ਸਮਰਾਲਾ ਵਾਰਡ ਨੰਬਰ 12 ਤੋਂ ਨਗਰ ਕੌਂਸਲ ਚੋਣ ਲੜ ਰਹੇ ਹਰਦੇਵ ਸਿੰਘ ਦੇਬੀ ਨੇ ਕਿਹਾ ਕਿ ਬੀਤੇ ਦਿਨ ਮੇਰੇ ਚੋਣ ਅਧਿਕਾਰੀ ਨੂੰ ਦਿੱਤੇ ਗਏ ਕਾਗਜ਼ ਆਪ ਪਾਰਟੀ ਵੱਲੋਂ ਰੱਦ ਕਰਵਾ ਦਿੱਤੇ ਗਏ, ਕਿਉਂਕਿ ਮੈਂ ਕਾਂਗਰਸ ਪਾਰਟੀ ਦਾ ਉਮੀਦਵਾਰ ਹਾਂ ਅਤੇ ਲੋਕ ਮੈਨੂੰ ਭਰਪੂਰ ਸਹਿਯੋਗ ਦੇ ਰਹੇ ਨੇ। ਮੈਨੂੰ ਕਮੇਟੀ ਵੱਲੋਂ ਇਸ ਸੰਬੰਧੀ ਐਨਓਸੀ ਵੀ ਦਿੱਤੀ ਗਈ ਸੀ, ਪਰ ਬਾਅਦ ਦੇ ਵਿੱਚ ਮੇਰੇ ਕਾਗਜ਼ ਰੱਦ ਕਰ ਦਿੱਤੇ, ਜੋ ਨਿੰਦਣਯੋਗ ਹੈ। ਮੈਂ ਇਸ ਸੰਬੰਧੀ ਹਾਈ ਕੋਰਟ ਵਿੱਚ ਅਪੀਲ ਕਰਾਂਗਾ ਅਤੇ ਇਨਸਾਫ ਦੀ ਮੰਗ ਕਰਾਂਗਾ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੇਵ ਸਿੰਘ ਆ ਜੀ।
ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਗੱਲਬਾਤ?
ਮੇਰੇ ਕੱਲ੍ਹ ਇਹਨਾਂ ਨੇ ਪੇਪਰ ਰੱਦ ਕਰਤੇ। ਮੇਰੇ ਕੋਲ ਐਨਓਸੀ ਵੀ ਲਈ ਹੋਈ ਹੈ ਕਮੇਟੀ ਦੀ ਅਤੇ ਮੇਰੇ ਨਾਲ ਬਹੁਤ ਧੱਕਾ ਹੋਇਆ ਇਹਨਾਂ ਨੇ ਕੀਤਾ ਅਤੇ ਮੇਰੇ ਪੇਪਰ ਬਿਲਕੁਲ ਸਹੀ ਨੇ, ਸਾਰਾ ਕੁਛ ਮੇਰੇ ਕੋਲ ਸਹੀ ਹੈ। ਕਾਂਗਰਸ ਦੀ ਪਾਰਟੀ ਵੱਲੋਂ ਮੈਂ ਉਮੀਦਵਾਰ ਹਾਂ ਅਤੇ ਪਾਰਟੀ ਦਾ ਮੈਨੂੰ ਸਹਿਯੋਗ ਵੀ ਬਹੁਤ ਆ। ਬਾਕੀ ਮੇਰੇ ਵਾਰਡ ਨੰਬਰ 12 ਤੋਂ ਮੈਂ ਉਮੀਦਵਾਰ ਹਾਂ ਜੀ ਅਤੇ ਬਾਕੀ ਲੋਕ ਮੈਨੂੰ ਬਹੁਤ ਸਹਿਯੋਗ ਕਰ ਰਹੇ ਨੇ।
ਕਿਹੜਾ ਵਾਰਡ ਦੱਸ ਦਿਓ।
ਮੈਨੂੰ ਇੱਕ ਮੌਕਾ, ਸੇਵਾ ਕਰਨ ਦਾ ਮੌਕਾ ਦੇਣਾ ਚਾਹੀਦਾ ਸੀ, ਪਰ ਰਾਤੀ ਇਹਨਾਂ ਨੇ ਮੇਰੇ ਪੇਪਰ ਰੱਦ ਕੇ ਮੇਰੇ ਨਾਲ ਬਹੁਤ ਧੱਕਾ ਕੀਤਾ।
ਆਬਜੈਕਸ਼ਨ ਕੀ ਲਾਇਆ ਜੀ?
ਆਬਜੈਕਸ਼ਨ ਤਾਂ ਕੁਝ ਦੱਸਿਆ ਵੀ ਨਹੀਂ ਅਜੇ ਤੱਕ ਜੀ ਮੈਨੂੰ।
ਤੁਹਾਡੇ ਵੱਲੋਂ ਫਾਰਮੈਲਿਟੀ ਪੂਰੀ ਸੀ?
ਸਾਡੇ ਕੋਲ ਐਨਓਸੀਆਂ ਵੀ ਸੀਗੀਆਂ, ਮੇਰਾ ਜਾਤੀ ਸਰਟੀਫਿਕੇਟ ਵੀ ਸੀਗਾ ਜੀ।
ਇਹ ਸਾਰੀ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮੈਂ ਇਹਦੀ ਨਿੰਦਿਆ ਕਰਦਾ ਬਹੁਤ ਬੁਰੀ ਤਰ੍ਹਾਂ ਜੀ। ਇਹ ਹੋਣਾ ਨਹੀਂ ਚਾਹੀਦਾ ਸੀਗਾ। ਮੈਨੂੰ ਵੀ ਇੱਕ ਮੌਕਾ ਦੇਣਾ ਚਾਹੀਦਾ ਸੀ, ਕਿਉਂ ਮੈਂ ਵੀ ਡੈਮੋਕ੍ਰੇਸੀ ਦਾ ਇੱਕ ਹਿੱਸਾ ਹੈਗਾ। ਅਸੀਂ ਇਸ ਭਾਰਤ ਦੇ ਨਾਗਰਿਕ ਹਾਂ, ਸਾਨੂੰ ਦੇਣਾ ਚਾਹੀਦਾ ਸੀ ਇੱਕ ਮੌਕਾ।
ਹੁਣ ਤੁਹਾਡਾ ਅਗਲਾ ਸਟੈਪ ਕੀ ਹੈ?
ਹੁਣ ਅਸੀਂ ਪ੍ਰੋਟੈਸਟ ਕਰਾਂਗੇ ਅਤੇ ਨਾਲੇ ਹਾਈ ਕੋਰਟ ਜਾਣ ਦੇ ਬਾਅਦ ਪਰ ਆਪਣੇ ਵਿਚਾਰ ਬਣਾਵਾਂਗੇ, ਪੱਕੇ ਜਾਣ ਲਈ ਅਸੀਂ ਤਿਆਰ ਬੈਠੇ।
ਤੇ ਹਾਈ ਕੋਰਟ
ਕੀ ਨਾ ਜੀ?
ਮੈਂ ਸਨੀ ਦੂਆ, ਸ਼ਹਿਰੀ ਪ੍ਰਧਾਨ, ਕਾਂਗਰਸ ਕਮੇਟੀ ਸਮਰਾਲਾ। ਅੱਜ ਜੋ ਸਾਡੇ ਨਾਲ ਕਾਂਗਰਸ ਪਾਰਟੀ ਨਾਲ ਧੱਕਾ ਹੋਇਆ, ਇਹ ਬਹੁਤ ਹੀ ਜ਼ਿਆਦਾ ਇਹਦੀ ਅਸੀਂ ਨਿੰਦਿਆ ਕਰਦੇ ਹਾਂ। ਇਹ ਲੋਕਤੰਤਰ ਦਾ ਘਾਣ ਹੋਇਆ। ਇਹ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ। ਮੈਂ ਵੀ 3 ਇਲੈਕਸ਼ਨਾਂ ਲੜੀਆਂ ਨੇ ਅਤੇ ਕਦੇ ਵੀ ਇੰਨਾ ਧੱਕਾ, ਚਾਹੇ ਕੋਈ ਅਕਾਲੀ ਸਰਕਾਰ ਦੀ, ਚਾਹੇ ਕੋਈ ਕਾਂਗਰਸ ਸਰਕਾਰ ਦੀ, ਕਦੇ ਇੰਨਾ ਧੱਕਾ ਅਸੀਂ ਦੇਖਿਆ ਨਹੀਂ ਗਾ।
ਇਹ ਹੋਇਆ ਕਿਸ ਤਰ੍ਹਾਂ ਧੱਕਾ?
ਸਾਨੂੰ ਦੇਖੋ, ਕੱਲ੍ਹ 2 ਵਜੇ ਅਸੀਂ ਜਾ ਕੇ ਆਏ ਦਫ਼ਤਰ, ਸਾਨੂੰ ਉਹਨਾਂ ਨੇ ਰਸੀਦ ਦਿੱਤੀ ਹੈ, ਤੁਹਾਡੇ ਕਾਗਜ਼ ਓਕੇ ਨੇ। ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਬੈਲਟ ਪੇਪਰ 'ਤੇ ਕੀ ਲਿਖਾਉਣਾ ਚਾਹੁੰਦੇ ਆ। ਇਹਨਾਂ ਦਾ ਨਾਮ ਹਰਦੇਵ ਸਿੰਘ ਦੇਬੀ ਨਾਲ ਉਹਨਾਂ ਨੇ ਸਪੈਲਿੰਗ ਚੈੱਕ ਕਰਾਇਆ। ਸਾਰੇ ਜਿੰਨੇ ਉੱਥੇ ਪ੍ਰੈਜ਼ਾਈਡਿੰਗ ਅਫੀਸਰ ਸੀਗੇ, ਉਹਨਾਂ ਨੇ ਸਾਨੂੰ ਕਹਿ ਤਾ ਵੀ ਤੁਹਾਡੇ ਕਾਗਜ਼ ਓਕੇ ਨੇ ਜੀ, ਤੁਸੀਂ ਬਿਲਕੁਲ ਸਹੀ ਹੋ। ਪਰ ਸਾਨੂੰ 7 ਵਜੇ, 6:30 ਵਜੇ ਪਤਾ ਲੱਗਦਾ ਅਤੇ ਮਾਛੀਵਾੜੇ ਦਾ 23 ਕਾਗਜ਼ ਰੱਦ ਕਰਤੇ। ਇਹ ਸ਼ਰੇਆਮ ਧੱਕਾ ਹੈ। ਇੰਨਾ ਧੱਕਾ ਪੰਜਾਬ 'ਚ ਕਿਤੇ ਨਹੀਂ, ਸਮਰਾਲੇ ਹਲਕੇ ਸਭ ਤੋਂ ਜ਼ਿਆਦਾ ਧੱਕਾ ਇਹ ਤਾਂ ਹੋਇਆ। ਉਹਨਾਂ ਨੂੰ ਪਤਾ ਸੀ ਇਹ ਵਾਰਡ ਨੰਬਰ 12 ਜਿਹੜਾ ਕਾਂਗਰਸ ਪਾਰਟੀ ਦਾ ਵਾਰਡ ਆ ਅਤੇ ਕਾਂਗਰਸ ਪਾਰਟੀ ਇੱਥੋਂ ਲਗਾਤਾਰ ਜਿੱਤ ਰਹੀ ਹੈ ਅਤੇ ਸਾਡੇ ਕੈਂਡੀਡੇਟ ਵੀ ਬਹੁਤ ਹੀ ਸੂਝਵਾਨ, ਸਮਝਦਾਰ ਅਤੇ ਸਾਰੇ ਕੈਂਡੀਡੇਟਾਂ ਨਾਲੋਂ ਵਧੀਆ ਕੈਂਡੀਡੇਟ ਸੀਗੇ।
ਉਹ ਇੱਥੇ ਬੁਖਲਾਹਟ ਤੇ ਉਹਨਾਂ ਨੂੰ ਡਰ ਸੀ ਵੀ ਸਾਡੀ ਸਰਕਾਰ ਆ, ਜੇ ਅਸੀਂ ਹਾਰ ਗਏ ਤਾਂ ਵੀ ਸਾਡੀ ਬੇਇੱਜ਼ਤੀ ਬਹੁਤ ਹੋਊਗੀ।
ਐਮਐਲਏ ਸਾਹਿਬ ਨੇ ਇਹ ਕਿਹਾ, ਕਹਿੰਦੇ ਵੀ ਸਾਡੀ ਵੀ ਪਾਰਟੀ ਦਾ ਇੱਕ ਆਮ ਆਦਮੀ ਪਾਰਟੀ ਦਾ ਉਹਦਾ ਵੀ।
ਉਹ ਤਾਂ ਜੀ ਇੱਕ ਡਰਾਮਾ ਕਰਤਾ ਵੀ ਮੰਨ ਲਓ 14 ਚੋਂ ਵੀ 23 ਉੱਥੇ, ਇੱਕ ਇੱਥੇ, 24 ਚੋਂ ਜੇ ਇੱਕ ਕਰਤਾ ਵੀ ਕਹਿਣ ਨੂੰ ਸਾਡੇ ਵੀ ਕਾਗਜ਼ ਰੱਦ ਹੋਏ ਨੇ, ਪਰ ਰੱਦ ਉਹ ਉੱਥੇ ਵੀ ਮਿਲੀ ਭੁਗਤ ਆ, ਉੱਥੇ ਆਜ਼ਾਦ ਬੰਦੇ ਦੀ ਮਦਦ ਕਰ ਰਹੇ ਨੇ ਅੰਦਰ ਖਾਤੇ ਇਹ, ਉਹਦੇ ਕਰਕੇ ਇਹਨਾਂ ਨੇ ਜਾਣ ਕੇ ਰੱਦ ਕਰਾਏ ਨੇ। ਇਹਨਾਂ ਨੂੰ ਤਾਂ ਕੈਂਡੀਡੇਟ ਨਹੀਂ ਮਿਲਦੇ ਸੀ। ਸਾਡੇ ਜਿਹੜੇ ਕੈਂਡੀਡੇਟ ਮੰਨ ਲਓ ਉੱਥੇ ਮਾਛੀਵਾੜੇ ਨਹੀਂ ਟਿਕਟ ਮਿਲੀ ਉਹਨਾਂ ਨੂੰ, ਉਹਨਾਂ ਨੇ ਟਿਕਟ ਦੇ ਦਿੱਤੀ। ਉਹਨਾਂ ਨੂੰ ਕੋਲ ਤਾਂ ਉੱਥੇ ਕੈਂਡੀਡੇਟ ਵੀ ਸੀਗੇ, ਪਰ ਸਮਰਾਲੇ 'ਚ ਸਾਨੂੰ ਸੀਗੀ ਪੂਰੀ ਆਸ ਵੀ ਇਹ ਲੜਾਈ ਵਧੀਆ ਲੜਾਂਗੇ ਅਸੀਂ, ਵੀ ਅਸੀਂ ਚੋਣ ਜਿੱਤਾਂਗੇ। ਅਸੀਂ ਤਾਂ ਕੱਲ੍ਹ ਦਫ਼ਤਰ ਦਾ ਉਦਘਾਟਨ ਵੀ ਕਰਤਾ ਸੀਗਾ, ਅਸੀਂ ਆਪਣੀ ਮੀਟਿੰਗ ਵੀ ਕਰਤੀ ਸੀ, ਸਾਰਾ ਕੁਝ ਚੱਲ ਪਿਆ ਸੀ ਕੰਮ। ਡੀਸੀ ਸਾਹਿਬ ਦੀ ਜਿਹੜੀ ਰਿਪੋਰਟ ਆਈ ਆ, ਜਿਹੜੀ ਏਡੀਸੀ ਭੇਜੀ ਆ, ਉਸ ਦੇ ਵਿੱਚ ਸਾਡੇ ਕੋਲ ਸਬੂਤ ਆ। ਉਹਦੇ ਵਿੱਚ ਤਿੰਨੇ ਪਾਏ ਗਏ ਨੇ ਵੀ ਕਾਂਗਰਸ ਦੇ ਅਤੇ ਅਕਾਲੀ ਦਲ ਦੇ ਅਤੇ ਆਮ ਆਦਮੀ ਦੇ ਸਮਰਾਲੇ ਦੇ ਬਿਲਕੁਲ ਸਹੀ ਕਾਗਜ਼ ਨੇ, ਕੋਈ ਰੱਦ ਨਹੀਂ ਹੋਇਆ।
ਅਗਲੀ ਰਣਨੀਤੀ ਕੀ ਹੈ ਤੁਹਾਡੀ?
ਅਗਲੀ ਰਣਨੀਤੀ ਪਾਰਟੀ ਹਾਈ ਕਮਾਂਡ ਹੁਣ ਮਾਛੀਵਾੜੇ ਧਰਨਾ ਲੱਗ ਰਿਹਾ, ਉਸ ਤੋਂ ਬਾਅਦ ਜਦੋਂ ਜੋ ਵੀ ਹੁਕਮ ਹੋਊਗਾ ਤੇ ਨਾਲ ਅਸੀਂ ਹਾਈ ਕੋਰਟ ਜਾਵਾਂਗੇ ਤੇ ਸਾਨੂੰ ਜੇ ਕੋਈ ਹੋਰ ਤਿੱਖਾ ਸੰਘਰਸ਼ ਕਰਨਾ ਪਿਆ ਅਸੀਂ ਉਹ ਕਰਾਂਗੇ ਪਾਰਟੀ ਨਾਲ ਮਿਲ ਕੇ।
ਵਿਧਾਇਕ ਦਾ ਕਹਿਣਾ ਕੁਛ ਕੋਈ ਕਿਸੇ ਨਾਲ ਧੱਕਾ ਨਹੀਂ ਹੋਇਆ ਹੈਗਾ। ਜਿਨ੍ਹਾਂ ਦੇ ਕਾਗਜ਼ ਪੂਰੇ ਸੀਗੇ ਉਹਨਾਂ ਦੇ ਕਾਗਜ਼ ਹੈਗੇ ਆ, ਜਿਹੜੇ ਨਹੀਂ ਸੀਗੇ, ਜਿਹਦੇ ਆਬਜੈਕਸ਼ਨ ਲੱਗੀ ਆ, ਉਹੀ ਕੈਂਸਲ ਕੀਤੇ ਗਏ ਨੇ।
ਨਹੀਂ, ਕੋਈ ਵੀ ਐਕਸ਼ਨ ਨਹੀਂ।
ਨਹੀਂ, ਸਾਨੂੰ ਰਸੀਦ ਦਿੱਤੀ ਗਈ ਹੈ।
ਜਿਹੜਾ ਰੂਲ ਹੈ ਇਹਦਾ ਦੱਸਦਾ, ਜੇ ਮੰਨ ਲਓ ਕੋਈ ਆਬਜੈਕਸ਼ਨ ਲਾਉਂਦਾ ਤਾਂ ਉਹਨੂੰ ਫੋਨ ਆਉਂਦਾ ਕੈਂਡੀਡੇਟ ਨੂੰ ਫੋਨ ਆਉਂਦਾ ਵੀ ਤੁਹਾਡੇ 'ਤੇ ਆਬਜੈਕਸ਼ਨ ਆ। ਆਬਜੈਕਸ਼ਨ ਇਹ ਨਹੀਂ ਵੀ ਆਪਾਂ ਕਿਸੇ ਨੇ ਕਹਿ ਤਾ ਵੀ ਥੜੀ ਬਣੀ ਆ, ਇਹਦੇ ਕਦੇ ਗਰਿੱਲ ਲੱਗੀ ਆ, ਉਹਦਾ ਸਾਬਤ ਕਰਨਾ ਪੈਂਦਾ, ਉਹਦਾ ਕੋਈ ਪਹਿਲਾਂ ਹੋਵੇ ਫੇਰ ਹੁੰਦਾ। ਇਹ ਤਾਂ ਬਿਲਕੁਲ ਸ਼ਰੇਆਮ ਧੱਕਾ ਜੀ, ਬਿਲਕੁਲ ਨਜਾਇਜ਼ ਆ।
ਤੁਸੀਂ ਵੀ ਕਈ ਵਾਰ ਇਲੈਕਸ਼ਨ ਲੜ ਚੁੱਕੇ ਹੋ, ਕੀ ਲੱਗਦਾ ਪਹਿਲਾਂ ਕਦੇ ਐਸਾ ਹੋਇਆ?
ਪਹਿਲਾਂ ਕਦੇ ਵੀ ਨਹੀਂ ਹੋਇਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਚਾਹੇ ਅਕਾਲੀ ਦਲ ਦੀ ਸਰਕਾਰ ਦੀ ਚਾਹੇ ਕਾਂਗਰਸ ਦੀ, ਇਤਿਹਾਸ 'ਚ ਇਹ ਪਹਿਲੀ ਵਾਰ ਹੋਇਆ। ਇਹ ਕਹਿੰਦੇ ਸੀ ਨਾ ਬਦਲਾਅ ਲੈ ਕੇ ਆਉਣਾ, ਆਹ ਦੇਖੋ ਕਿੱਡਾ ਬਦਲਾਅ, ਇਹੀ ਬਦਲਾਅ ਏ। ਕੋਈ ਨਹੀਂ, ਲੋਕ ਇਹਨਾਂ ਨੂੰ ਹੁਣ ਕਰਨਗੇ, ਬਾਕੀ ਵੀ ਵਾਰਡ ਆ ਤੇ ਆਉਣੇ ਵਾਲਾ ਸਮਾਂ ਵੀ ਲੋਕ ਇਹਨਾਂ ਨੂੰ ਦੱਸਣਗੇ।
ਵਿਧਾਇਕ ਦਾ ਕਹਿਣਾ ਕਿ ਰਲ ਮਿਲ ਕੇ ਜਿਹੜੇ ਸੀਗੇ ਇਲੈਕਸ਼ਨ ਲੜਦੇ ਸੀਗੇ, ਪਰ ਹੁਣ ਜਿਹੜਾ ਹੈਗਾ ਇਹ ਜਿਹੜੇ ਸਰਕਾਰ,
ਰਲ ਮਿਲ ਕੇ ਕਦੋਂ, ਜਦੋਂ ਪਾਰਟੀਆਂ ਦੋ ਸੀਗੀਆਂ ਆਹਮੋ ਸਾਹਮਣੇ ਤਾਂ ਲੜ ਰਹੇ ਸੀ। ਲੜਨਾ ਕਾਹਦੇ ਵਾਸਤੇ ਆ? ਜਦੋਂ ਅਕਾਲੀ ਨਾਲ ਸਾਡੀ ਲੜਾਈ ਸੀ ਕਾਂਗਰਸ ਨਾਲ, ਉੱਥੇ ਕੀ ਰਲਣਾ, ਉਹ ਥੋੜ੍ਹਾ ਕੋਈ ਆ।
ਪਰ ਵਿਧਾਇਕ ਦਾ ਇਹੀ ਕਹਿਣਾ ਕਿ ਉਹਨਾਂ ਵੱਲੋਂ ਕੋਈ ਆਬਜੈਕਸ਼ਨ ਨਹੀਂ ਸੀ ਲਾਇਆ ਜਾਂਦਾ।
ਦੇਖੋ ਵਿਧਾਇਕ ਸਾਹਿਬ ਤਾਂ ਬਹੁਤ ਕੁਛ ਕਹਿਣਗੇ, ਉਹਨਾਂ ਦੀ ਸਰਕਾਰ ਆ, ਉਹਨਾਂ ਦੇ ਹੱਥ ਆ ਸਾਰਾ ਕੁਛ, ਉਹਨਾਂ ਨੇ ਤਾਂ ਕਹਿਣਾ ਹੀ ਆ ਜੀ, ਉਹਨਾਂ ਨੂੰ ਕੌਣ ਟਾਲ ਸਕਦਾ।
ਪ੍ਰਧਾਨ ਜੀ, ਸਮਾਂ ਬਹੁਤ ਥੋੜ੍ਹਾ ਰਹਿ ਗਿਆ ਇਲੈਕਸ਼ਨਾਂ ਨੂੰ, ਇੰਨੇ ਛੋਟੇ ਸਮੇਂ ਦੇ ਵਿੱਚ ਕੀ ਕਰੋਗੇ?
ਅਸੀਂ ਬਸ ਤੁਹਾਨੂੰ ਦੱਸਿਆ ਵੀ ਹੁਣ ਤੋਂ ਬਾਅਦ ਸਾਡੇ ਆਪਣੇ ਹਾਈ ਕਮਾਂਡ ਆ ਰਹੀ ਹੈ, ਸਾਡੇ ਜ਼ਿਲ੍ਹਾ ਪ੍ਰਧਾਨ ਵੀ ਲੱਖਾ ਜੀ ਪਹੁੰਚ ਚੁੱਕੇ ਨੇ ਤੇ ਹਾਈ ਕਮਾਂਡ ਜੋ ਸਾਨੂੰ ਹੁਕਮ ਲਾਊਗੀ ਅਸੀਂ ਉਹ ਆਪਣਾ ਕਰਾਂਗੇ। ਨਾਲ ਦੀ ਨਾਲ ਹਾਈ ਕੋਰਟ ਦਾ ਅਸੀਂ ਜਾਣ ਦੀ ਤਿਆਰੀ ਕੀਤੀ ਆ, ਵਕੀਲ ਸਾਹਿਬ ਨਾਲ ਗੱਲ ਹੋ ਗਈ। ਧੰਨਵਾਦ।